ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਕਰਿਆ ਜਾਂਦਾ Nehal dairy farm ਤੇ। ਲੈ ਆਪਾਂ ਤੁਹਾਨੂੰ ਗੁਰੂ ਘਰ ਦੇ ਦਰਸ਼ਨ ਕਰਾਉਣੇ ਆ। ਪਿੰਡ ਸੈਦੇ ਵਾਲਾ ਤੇ ਜ਼ਿਲ੍ਹਾ ਮਾਨਸਾ ਨੇੜੇ ਪੈ ਜਾਂਦੇ ਆ, ਬੋਹਾ ਬੁਢਲਾਡਾ ਦੇ ਨੇੜੇ ਪੈ ਜਾਂਦਾ। ਇੱਥੇ ਮੇਲਾ, ਹੁਣ ਮੇਲਾ ਸੀ 3 ਦਿਨ। ਗੁਰੂ ਅਮਰਦਾਸ ਜੀ ਦਾ ਜੁੱਤਾ ਉਰੇ, ਗੁਰੂ ਅਮਰਦਾਸ ਜੀ ਦਾ ਜੁੱਤਾ ਉਹ ਲਗਾਉਂਦੇ ਨੇ। ਜੇ ਕਿਸੇ ਨੂੰ ਦੁੱਖ ਤਕਲੀਫ ਹੋਵੇ, ਹਲਕੇ ਕੁੱਤੇ ਦਾ ਵੱਢਿਆ, ਕੋਈ ਕੈਂਸਰ ਦਾ ਰੋਗ ਹੋਵੇ, ਅਨੇਕਾਂ ਹੀ ਬਿਮਾਰੀਆਂ ਤੋਂ ਕੋਈ ਵੀ ਹੋਵੇ, ਉਰੇ ਜੁੱਤਾ ਲਗਾਉਂਦੇ ਨੇ। ਕੈਂਸਰ ਵਾਲੇ ਮਰੀਜ਼ ਬੜੇ ਠੀਕ ਹੁੰਦੇ ਨੇ ਉਰੇ। ਸੰਗਤ ਉਰੇ ਬਹੁਤ ਆਉਂਦੀ ਹੈ। ਉਰੇ ਆਮ ਵੀ ਸੰਗਤ ਸੋਮਵਾਰ ਮੰਗਲਵਾਰ ਨੂੰ ਬਹੁਤ ਜ਼ਿਆਦਾ ਇਕੱਠ ਹੁੰਦਾ ਤੇ ਉਰੇ ਮੇਲਾ ਭਰਦਾ ਸਾਲ ਦੇ ਤਰ੍ਹਾਂ ਤੇ ਇਕੱਠ ਹੁੰਦੇ ਨੇ ਉਰੇ ਚੰਗੀ ਤਰ੍ਹਾਂ। ਤੇ ਗੁਰੂ ਦਰਬਾਰ ਸਾਹਿਬ ਵੀ ਤਿਆਰ ਹੋਈ ਜਾਂਦਾ ਉਰੇ। ਇਹ ਤਾਂ ਬਹੁਤ ਭਾਰੀ ਸੰਗਤ ਆਉਂਦੀ ਆ ਦਿਨਾਂ 'ਚ। ਗੁਰੂ ਅਮਰਦਾਸ ਜੀ ਦਾ ਜੁੱਤਾ ਲਗਾਉਂਦੇ ਨੇ, ਕੋਈ ਵੀ ਰੋਗ ਹੋਵੇ ਉਹਦੇ ਵਾਸਤੇ ਲਾਉਂਦੇ ਨੇ। ਬਾਕੀ ਜੇ ਕਿਸੇ ਨੂੰ ਕਸਰ ਮਸਰ ਹੋਵੇ ਜਾਂ ਕੋਈ ਹੋਰ ਹੈ, ਪਸ਼ੂਆਂ 'ਚ ਨਾ ਵਾਧਾ ਹੁੰਦਾ ਹੋਵੇ, ਪਰਿਵਾਰ 'ਚ ਘਰ 'ਚ ਨਾ ਵਾਧਾ ਹੋਵੇ, ਉਹਦੇ ਵਾਸਤੇ ਵੀ ਰੱਖ ਦਿੰਦੇ ਨੇ ਉਰੇ। ਉਰੇ ਰਹਿਣਾ ਪੈਂਦਾ, 10 ਦਿਨਾਂ ਦੀ ਲੈ ਲਓ, 15 ਦਿਨਾਂ ਦੀ ਲੈ ਲਓ ਰੱਖ। ਉਰੇ ਕਮਰੇ ਬਣੇ ਹੋਏ ਨੇ ਤੇ ਕਮਰੇ ਬਣੇ ਨੇ, ਰਹਿਣ ਨੂੰ ਜਗ੍ਹਾ ਦਿੰਦੇ ਨੇ। ਘਰੇ ਆਪਾਂ ਤੋਂ ਮਰਜ਼ਾਦਾ ਰਹਿੰਦੀ ਨਹੀਂ ਤੇ ਉਹ ਉਵੇਂ ਰੱਖ ਦਿੰਦੇ ਨੇ, ਲੈਣੀ ਪੈਂਦੀ ਆ। ਜਿਵੇਂ ਵੀ ਦੱਸਦੇ ਨੇ ਉਹ ਸਾਰਾ ਰਹਿਤ ਮਰਜ਼ਾਦਾ 'ਚ ਹੀ ਰਹਿਣਾ ਪੈਂਦਾ। ਸਬਜ਼ੀ ਪਾਣੀ, ਲੂਣ ਪਾਣੀ ਅੱਡ ਬਣਦਾ ਉਹ ਬੰਦੇ ਦਾ। ਤੇ ਆਪਾਂ ਤੁਹਾਨੂੰ ਬਹੁਤ ਜ਼ਿਆਦਾ ਆ, ਕਿਸੇ ਦਿਨ ਫੇਰ ਜੁੱਤਾ ਸਾਹਿਬ ਦੇ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ ਤੇ ਤੁਹਾਨੂੰ ਦਰਸ਼ਨ ਕਰਾਵਾਂਗੇ ਆਪਾਂ। ਆਪਾਂ ਤਾਂ ਆਉਣ ਹੀ ਰਹਿੰਦੇ ਹਾਂ ਉਰੇ, ਹਨਾ। ਕਿਸੇ ਵੀਡੀਓ ਸ਼ੇਅਰ ਕਰਿਓ ਗਾਹਾਂ, ਕਿਸੇ ਭੈਣ ਭਾਈ ਨੂੰ ਦੁੱਖ ਤਕਲੀਫ ਹੁੰਦਾ ਨਾ, ਉਹ ਆ ਸਕੇ ਦਰ ਤੇ। ਹੋਰ ਵੀਡੀਓ ਤਾਂ ਬਹੁਤ ਸ਼ੇਅਰ ਕਰਦੇ ਰਹਿੰਦੇ ਹਾਂ। ਤੇ ਕੋਈ ਕੈਂਸਰ ਦਾ ਰੋਗ ਹੋਵੇ, ਹਲਕੇ ਦਾ ਕੁੱਤੇ ਦਾ ਵੱਢਿਆ, ਕੋਈ ਵੀ ਰੋਗ ਹੋਵੇ, ਕਿਸੇ ਸਿਰ ਕਰਜ਼ਾ ਹੋਵੇ, ਕੋਈ ਵੀ ਦੁੱਖ ਤਕਲੀਫ ਹੈ, ਇੱਥੇ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ ਆ ਕੇ ਇਹ ਦਰ ਤੇ। ਵੱਧ ਤੋਂ ਵੱਧ ਆਓ, ਪਹੁੰਚਿਆ ਕਰੋ ਉਰੇ, ਵੱਧ ਤੋਂ ਵੱਧ ਆਪਦਾ ਉਹ ਕਰਿਆ ਕਰੋ ਗੁਰੂ ਘਰ ਆ ਕੇ। ਇਹ ਮਾਨਸਾ ਜ਼ਿਲ੍ਹੇ 'ਚ ਪੈਂਦਾ ਹੈ, ਪਿੰਡ ਸੈਦੇ ਵਾਲਾ, ਕੋਲ ਬੋਹਾ ਬੁਢਲਾਡਾ।
ਸੱਚੀ ਮੰਜੀ ਸਾਹਿਬ ਦੇ ਉਹ ਹੈ ਗੁਰੂ ਘਰ ਆ। ਅਤੇ ਅਸੀਂ ਵੀ ਆਏ ਆਉਣੇ ਰਹਿੰਦੇ ਹਾਂ ਉਰੇ। ਜੇ ਕਿਸੇ ਨੂੰ ਪਸ਼ੂਆਂ 'ਚ ਨਾ ਵਾਧਾ ਹੁੰਦਾ ਹੋਵੇ ਜਾਂ ਕੋਈ ਹੋਰ ਹੈ। ਅਤੇ ਨਵਾਂ ਦਰਬਾਰ ਸਾਹਿਬ ਬਣੀ ਜਾਂਦਾ, ਬਹੁਤ ਵੱਡਾ ਉਹ ਆ ਪ੍ਰੋਗਰਾਮ ਉਰੇ, ਗੁਰੂ ਘਰ ਦਾ ਕੰਮ ਬਹੁਤ ਤਕੜਾ। ਅਤੇ ਸੰਗਤ ਨੂੰ ਸ਼ਰਧਾ ਹੀ ਬਹੁਤ ਆ ਯਾਰ, ਆਉਂਦੀ ਵੀ ਬਹੁਤ ਆ, ਇਹੋ ਜਿਹੀ ਗੱਲ ਨਹੀਂ ਹੈਗੀ। ਸੰਗਤ ਬਹੁਤ ਜ਼ਿਆਦਾ ਆਉਂਦੀ ਆ। ਸੋਮਵਾਰ ਨੂੰ ਵੀ ਜਿਵੇਂ ਨਹੀਂ ਆ ਸੰਗਤ ਇੰਨੀ ਫਿਰਦੀ ਰਹਿੰਦੀ ਆ ਸੋਮਵਾਰ ਐਤਵਾਰ ਨੂੰ। ਬਾਕੀ ਹੋਰ ਦਿਨਾਂ ਨੂੰ ਵੀ ਆਉਂਦੇ ਰਹਿੰਦੇ ਨੇ, ਉੱਤੇ ਚੱਲ ਛੁੱਟੀ ਹੁੰਦੀ ਆ, ਅਗਲਾ ਬਹਾਨੇ ਨਾਲ ਆ ਜਾਂਦਾ ਸੋਮਵਾਰ ਕਰਕੇ। ਅਤੇ ਉਰੇ ਤੁਹਾਨੂੰ ਜੁੱਤਾ ਸਾਹਿਬ ਦੇ ਵੀ ਦਰਸ਼ਨ ਕਰਾਵਾਂਗੇ। ਆਪਾਂ ਪਹਿਲਾਂ ਵੀਡੀਓ ਬਣਾਈ ਸੀ, ਉਹ ਕੱਟ ਹੋ ਗਈ ਅਤੇ ਉਹ ਕੱਟੀ ਗਈ, ਤਾਂਹੀਓ ਹੁਣ ਆਪਾਂ ਬਾਹਰੋਂ ਬਣਾਈ ਆ, ਪਹਿਲਾਂ ਅੰਦਰੋਂ ਬਣੀ ਹੋਈ ਸੀ ਦਰਬਾਰ ਸਾਹਿਬ ਚੋਂ। ਅਤੇ ਉਹ ਫੋਨ ਆ ਗਿਆ ਵਿੱਚ, ਉਹ ਵੀਡੀਓ ਕੱਟੀ ਗਈ ਸਾਰੀ। ਅਤੇ ਬਾਕੀ ਆਪਣਾ ਚੈਨਲ ਫੋਲੋ ਕਰ ਲਿਓ, ਅੱਗੇ ਸ਼ੇਅਰ ਕਰ ਦਿਓ। ਆਪਾਂ ਤੁਹਾਨੂੰ ਇਹ ਜਿਹੀਆਂ ਵੀਡੀਓ ਦਿਖਾਉਂਦੇ ਰਹਾਂਗੇ ਪਸ਼ੂਆਂ ਦੇ ਘਰੇਲੂ ਪਰਿਵਾਰ ਲਈ, ਤੁਹਾਡੇ ਕੰਮ ਲਈ ਵੀਡੀਓ ਬਣਾ ਕੇ ਆਪਾਂ ਹੋਰ ਭੇਜਦੇ ਰਹਾਂਗੇ। ਅਤੇ ਤੁਸੀਂ ਵੀ ਇਹ ਦਰ 'ਤੇ ਆਇਓ, ਤੁਹਾਡੀਆਂ ਹਰੇਕ ਬੰਦੇ ਦੀ ਮਨੋਕਾਮਨਾ ਹੁੰਦੀ ਹੈ, ਤੁਹਾਡੀ ਵੀ ਪੂਰੀ ਹੋਵੇ, ਸੱਚੇ ਪਾਤਸ਼ਾਹ ਤੁਹਾਡੀ ਵੀ ਪੂਰੀ ਕਰੂਗੀ। ਜੁੱਤਾ ਲਵਾ ਕੇ ਲੈ ਕੇ ਜਾਇਓ ਅਤੇ ਤੁਹਾਡੀਆਂ ਮਨੋਕਾਮਨਾ ਵਾਹਿਗੁਰੂ ਸੱਚੇ ਪਾਤਸ਼ਾਹ ਪੂਰੀਆਂ ਕਰੂਗਾ। ਤੁਸੀਂ ਵੀ ਇਹ ਦਰ 'ਤੇ ਇੱਕ ਵਾਰੀ ਜ਼ਰੂਰ ਆ ਕੇ ਜਾਇਓ। ਕਿਸੇ ਨੂੰ ਪਸ਼ੂਆਂ ਜਾਂ ਕੋਈ ਵੀ ਪਰਿਵਾਰ 'ਚ ਨਾ ਵਾਧਾ ਹੁੰਦਾ ਹੋਵੇ, ਇਹ ਦਰ 'ਤੇ ਜ਼ਰੂਰ ਆ ਕੇ ਜਾਇਓ, ਤੁਹਾਨੂੰ ਆਪ ਹੀ ਪਤਾ ਚੱਲ ਜੂਗਾ। ਸੱਚੇ ਮਨ ਨਾਲ ਤੁਸੀਂ ਆ ਕੇ ਜਾਇਓ ਉਰੇ, ਮੱਥਾ ਟੇਕ ਕੇ ਜਾਇਓ ਸ਼ਰਧਾ ਨਾਲ।
ਸਨਮਾਨਯੋਗ ਬਾਬਾ ਜੀ, ਬਾਬਾ ਜਰਨੈਲ ਸਿੰਘ ਜੀ, ਜਿਹੜੇ ਰੋਜ਼ਾਨਾ ਹੀ ਗੁਰਬਾਣੀ ਦੀ ਕਥਾ ਕਰਦੇ ਨੇ, ਇਤਿਹਾਸ ਦੀ ਕਥਾ ਕਰਦੇ ਨੇ, ਤੇ ਇਹਨਾਂ ਦੀ ਕਥਾ
ਤੁਹਾਡੇ 100% ਤੁਹਾਡੀਆਂ ਸਾਰੀਆਂ ਮਨੋਕਾਮਨਾ ਪੂਰੀਆਂ ਹੋਣਗੀਆਂ। ਤੁਸੀਂ ਜ਼ਿਲ੍ਹਾ ਮਾਨਸਾ 'ਚ ਪੈਂਦਾ ਇਹ ਪਿੰਡ ਬੋਹਾ ਬੁਢਲਾਡੇ ਕੋਲੇ ਗੁਰੂ ਘਰ ਹੈ ਇਹ।
ਜਦੋਂ ਕਥਾ ਸ਼ੁਰੂ ਹੋਣੀ ਹੁੰਦੀ ਹੈ, ਉਦੋਂ ਮੇਰਾ ਸਾਰਾ ਪਰਿਵਾਰ
ਇੱਥੇ ਗੁਰੂ ਅਮਰਦਾਸ ਜੀ ਦਾ ਜੁੱਤਾ ਹੈ, ਉਰੇ ਰਾਣੀ ਦੇ ਲਾਇਆ ਸੀ।
ਬਾਬਾ ਜਰਨੈਲ ਸਿੰਘ ਜੀ ਹੁਣਾਂ ਵੱਲੋਂ
ਅਤੇ ਬਾਕੀ ਇੱਕ ਗੱਲ ਹੋਰ ਆ ਨਾ, ਗੁਰੂ ਘਰ ਬੀਬੀਆਂ ਆਉਂਦੀਆਂ ਨੇ ਵੀ ਸਿੰਪਲ ਬਣ ਕੇ ਆਇਆ ਕਰੋ, ਆਹ ਹਾਰ ਸ਼ਿੰਗਾਰ ਨਾ ਲਾ ਕੇ ਆਇਆ ਕਰੋ, ਵੀ ਆਪਾਂ ਨੂੰ ਸਿੰਪਲ ਹੀ ਆਉਣਾ ਚਾਹੀਦਾ ਗੁਰੂ ਘਰ।
ਧੰਨਵਾਦ। ਕਰ ਰਹੇ ਮੇਰੇ ਵੀਰ ਜੀ ਆਜ਼ਾਦ
ਵੀ ਫੇਰ ਵੀ ਇਹ ਵੀ ਰਾਣੀ ਹਾਰ ਸ਼ਿੰਗਾਰ ਲਾ ਕੇ ਗਈ ਸੀ ਗੁਰੂ ਸਾਹਿਬ ਕੋਲੇ, ਉੱਥੋਂ ਕਹਿ ਤਾ ਸੀ ਵੀ ਕਾਮਲੀ ਕਾਮਲੀ ਹੋ ਗਈ ਸੀ, ਪਰ ਗੁਰੂ ਸਾਹਿਬ ਦਾ ਜੁੱਤਾ ਲਗਾਇਆ, ਫੇਰ ਠੀਕ ਹੋਇਆ। ਇੱਥੇ ਤੁਸੀਂ ਆਇਓ, ਸਾਰਾ ਇਤਿਹਾਸ ਬਾਰੇ ਪਤਾ ਲੱਗ ਜੂ, ਆਪਾਂ ਵੀ ਜਾਣਕਾਰੀ ਦੇਵਾਂਗੇ। ਵੀਡੀਓ ਫਿਰ ਬਾਹਲੀ ਲੰਬੀ ਹੋ ਜਾਂਦੀ ਹੈ ਨਾ, ਅਤੇ ਆਪਾਂ ਵੀ ਤੁਹਾਨੂੰ ਜਾਣਕਾਰੀ ਦੇਵਾਂਗੇ। ਅਤੇ ਵੀਡੀਓ ਸ਼ੇਅਰ ਕਰ ਦਿਓ ਗਾਹਾਂ ਦੀ ਗਾਹਾਂ, ਕਿਉਂ ਕਿਸੇ ਦਾ ਭੈਣ ਭਾਈ ਦਾ ਭਲਾ ਹੋ ਜਾਂਦਾ ਨਾ। ਲੋਕ ਦੁੱਖ ਬਹੁਤ ਆ ਯਾਰ, ਡਾਕਟਰਾਂ ਦੇ ਭੁਗਦੇ ਫਿਰਦੇ ਨੇ। ਅਤੇ ਉਰੇ ਅਖੰਡ ਪਾਠ ਬਹੁਤ ਜ਼ਿਆਦਾ ਉਹ ਪੋਤਰੀਆਂ ਚੱਲਦੀਆਂ ਨੇ। ਅਤੇ ਧੰਨਵਾਦ ਤੁਹਾਡਾ, ਆਪਣਾ ਵੀਡੀਓ ਸ਼ੇਅਰ ਕਰ ਦਿਓ ਤੇ ਆਪਾਂ ਫੇਰ ਪਾਵਾਂਗੇ ਤੁਹਾਨੂੰ ਜਿੱਦੇ ਫੇਰ ਆਏ ਗੁਰੂ ਘਰ ਆਉਣੀ ਰਹਿੰਦੇ ਆਪਾਂ ਤਾਂ ਰੋਜ਼, ਜਦੋਂ ਆਹ ਟੱਪ ਗਿਆ ਫੇਰ ਤੁਹਾਨੂੰ ਸਾਰੇ ਦਰਸ਼ਨ ਕਰਾ ਕੇ ਫੇਰ ਪਾਵਾਂਗੇ ਆਪਾਂ। ਆਪਣੇ ਵੀਡੀਓ ਚੈਨਲ ਕਰ ਲਿਓ ਫੋਲੋ ਤੇ ਅੱਗੇ ਸ਼ੇਅਰ ਤੇ ਸ਼ੇਅਰ ਵੱਧ ਤੋਂ ਵੱਧ ਕਰ ਦਿਓ। ਮਹਾਰਾਜ ਤੁਹਾਡੀਆਂ ਮਨੋਕਾਮਨਾ ਪੂਰੀਆਂ ਕਰੂਗਾ। ਧੰਨਵਾਦ ਜੀ।